ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੂਵਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਾਦੂਵਾਲ ਜੀ, ਜਿਹੜੇ ਨਵਾਂ ਸ਼ਹਿਰ ਦੀ ਅਦਾਲਤ ਨੇ ਸਜ਼ਾ ਸੁਣਾਈ ਹੈ ਤਿੰਨ ਸਿੱਖ ਨੌਜਵਾਨਾਂ ਨੂੰ, ਕਿਉਂਕਿ ਉਹਨਾਂ ਦੇ ਕੋਲੋਂ ਸਿੱਖ ਲਿਟਰੇਚਰ ਤੇ ਸਿੱਖ ਇਤਿਹਾਸ ਮਿਲਿਆ ਸੀ ਤੇ ਕੁਝ ਸਿੰਘ ਸ਼ਹੀਦਾਂ ਦੀਆਂ ਤਸਵੀਰਾਂ ਉਹਨਾਂ ਦੇ ਕੋਲੋਂ ਬਰਾਮਦ ਹੋਈਆਂ ਸੀ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਕੀ ਕਹੋਗੇ?
ਦੇਖੋ ਪ੍ਰੀਤ ਜੀ, ਮੈਂ ਬੜਾ ਹੈਰਾਨ ਆ ਜਦੋਂ ਵੀ ਮੈਂ ਇਹ ਖਬਰ ਸੁਣੀ ਆ ਤੇ ਪੜ੍ਹੀ ਆ, ਤੇ ਸਮਝ ਵਿੱਚ ਨਹੀਂ ਆ ਰਿਹਾ ਵੀ ਇਹ ਕਿਸ ਤਰੀਕੇ ਨਾਲ ਫੈਸਲਾ ਹੋਇਆ, ਕਿ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਅਸਲ ਕਾਰਨ ਇਹੀ ਹੈ ਜਾਂ ਅਸਲ ਕਾਰਨ ਕੁਝ ਹੋਰ ਹੈ।
ਜੀ,
ਕਿਉਂਕਿ ਜਿਹੜੀਆਂ ਗੱਲਾਂ, ਜਿਹੜੇ ਇਲਜ਼ਾਮ ਉਹਨਾਂ ਤੇ ਆ ਰਹੇ ਆ ਕਿ ਉਹਨਾਂ ਕੋਲ ਲਿਟਰੇਚਰ ਫੜਿਆ ਗਿਆ, ਫੋਟੋਆਂ ਫੜੀਆਂ ਗਈਆਂ ਜਾਂ ਕੋਈ ਇਸ ਤਰ੍ਹਾਂ, ਉਹਦੇ ਨਾਲ ਤਾਂ ਉਮਰ ਕੈਦ ਤਾਂ ਬਣਦੀ ਨਹੀਂ ਆ।
ਜੀ।
ਉਮਰ ਕੈਦ ਵਾਲੀ ਤਾਂ ਕੋਈ ਗੱਲ, ਦੇਸ਼ ਧਰੋਹ ਵਾਲੀ ਤੇ ਇਹਦੇ 'ਚ ਗੱਲ ਆਉਂਦੀ ਨਹੀਂ। ਕੋਈ ਆਮ ਸਿੱਖ ਨੌਜਵਾਨ ਜੇ ਉਹਨਾਂ ਨੇ ਕੋਈ ਸਿੱਖੀ ਨਾਲ ਲਿਟਰੇਚਰ ਜਾਂ ਚੁਰਾਸੀ ਦੇ ਨਾਲ ਜੋ ਸਾਡੇ ਨਾਲ ਧੱਕੇਸ਼ਾਹੀ ਹੋਈ, ਬੇਇਨਸਾਫੀ ਹੋਈ, ਜੋ ਕਤਲੋਗਾਰਤ ਹੋਈ, ਉਹਦੇ ਬਾਰੇ ਕੁਛ ਲਿਖਿਆ, ਕੋਈ ਲਿਟਰੇਚਰ ਜਾਂ ਆਪਣਾ ਉੱਨੀ ਸੌ ਅਠੱਤਰ ਵੇਲੇ ਨਿਰੰਕਾਰੀ ਕਾਂਡ ਵਿੱਚ ਤੇਰਾਂ ਸਿੰਘ ਸ਼ਹੀਦ ਹੋਏ, ਉਹਨਾਂ ਦੀਆਂ ਫੋਟੋਆਂ ਉਹਨਾਂ ਕੋਲੋਂ ਜਥੇਦਾਰ ਭਾਈ ਫੌਜਾ ਸਿੰਘ ਤੇ ਉਹਨਾਂ ਦੇ ਸਾਥੀਆਂ ਦੀਆਂ ਕੋਈ ਫੋਟੋਆਂ ਮਿਲ ਗਈਆਂ, ਤੇ ਇਹਦੇ ਕੋਈ ਦੇਸ਼ ਧਰੋਹ ਨਹੀਂ ਆ।
ਜੀ।
ਮੈਂ ਇਸ ਗੱਲ ਦੀ ਜੇਕਰ ਇਹੀ ਕਾਰਨ, ਇਹਨਾਂ ਕਾਰਨਾਂ ਕਰਕੇ ਉਮਰ ਕੈਦ ਸੁਣਾਈ ਗਈ ਤਾਂ ਮੈਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਮੈਂ ਰਾਤ ਵੀ ਆਪਣੇ ਸਮਾਗਮ ਦੇ ਵਿੱਚ ਜੋ ਲਾਲੜੂ ਮੰਡੀ ਧਾਰਮਿਕ ਦੀਵਾਨ ਚੱਲ ਰਹੇ ਸੀ, ਬਕਾਇਦਾ ਵੱਡੀ ਗਿਣਤੀ 'ਚ ਸੰਗਤਾਂ ਜੁੜੀਆਂ ਸੀ, ਮੈਂ ਉੱਥੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੱਕ ਪਾਸੇ ਸਾਡੇ ਨਵੰਬਰ ਚੁਰਾਸੀ ਦੇ ਕਤਲੇਆਮ ਦੇ ਦੋਸ਼ੀ ਸ਼ਰੇਆਮ ਦੰਦਣਾਉਂਦੇ ਫਿਰਦੇ ਆ, ਚੌਂਤੀ ਸਾਲ ਦੇ ਬਾਅਦ ਵੀ ਉਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ, ਤਿੰਨ ਸਾਲ ਤੋਂ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ। ਕੁਝ ਦੋਸ਼ੀ ਫੜ ਲਏ, ਜਿਹੜੇ ਮੁੱਖ ਦੋਸ਼ੀ ਆ ਡੇਰੇ ਸਰਸਾ ਦਾ ਮੁਖੀ ਜਿਹੜਾ ਸੌਦਾ ਸਾਧ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਨਹੀਂ ਲਿਆਂਦਾ, ਔਰ ਜਿਨ੍ਹਾਂ ਨੇ ਬਹਿਬਲ ਗੋਲੀ ਕਾਂਡ ਕਰਵਾਇਆ, ਜਿਨ੍ਹਾਂ ਦੇ ਹੁਕਮ ਤੇ ਗੋਲੀਆਂ ਚੱਲੀਆਂ, ਉਹ ਨਹੀਂ ਫੜੇ ਗਏ ਅੱਜ ਤੱਕ। ਪਰ ਦੂਜੇ ਪਾਸੇ ਜਿਹੜਾ ਹੈਗਾ ਸਿੱਖ ਨੌਜਵਾਨਾਂ ਨੂੰ ਇਸ ਤਰ੍ਹਾਂ ਉਮਰ ਕੈਦ, ਮੈਂ ਸਮਝਦਾ ਹਾਂ ਕਿ ਸਿੱਧੀ ਸਿੱਧੀ ਇਹ ਬੇਇਨਸਾਫੀ ਆ ਤੇ ਕਾਨੂੰਨ ਦੇ ਦੋਹਰੇ ਮਾਪਦੰਡ ਜਿਹੜੇ ਆ ਉਹ ਅਪਣਾਏ ਜਾ ਰਹੇ ਆ ਭਾਰਤ ਦੇ ਵਿੱਚ ਇਹਨਾਂ ਘੱਟ ਗਿਣਤੀ ਸਿੱਖਾਂ ਦੇ ਵਾਸਤੇ ਸਾਡੇ ਲਈ, ਤੇ ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਗੱਲ ਹੈ। ਮੈਂ ਸਮਝਦਾ ਕਿ ਇਹਦੇ ਉੱਤੇ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਤੁਰੰਤ ਇਹਦੇ ਤੇ ਜਿਹੜਾ ਹੈਗਾ ਉਹ ਐਕਸ਼ਨ ਲੈਣਾ ਚਾਹੀਦਾ, ਤੇ ਜਿਹੜੀ ਜ਼ਿਲ੍ਹਾ ਡਿਸਟ੍ਰਿਕਟ ਕੋਰਟ ਦੇ ਵਿੱਚ ਫੈਸਲਾ ਹੋਇਆ ਇਹਦੇ ਤੇ ਤੁਰੰਤ ਐਕਸ਼ਨ ਲੈ ਕੇ ਉਹਨਾਂ ਨੌਜਵਾਨਾਂ ਦੀ ਸਜ਼ਾ ਰੱਦ ਕਰਨੀ ਚਾਹੀਦੀ ਹੈ, ਤੇ ਜਿਹਦੇ ਨਾਲ ਸਿੱਖਾਂ ਵਿੱਚ ਬੇਗਾਨਗੀ ਦੀ ਭਾਵਨਾ ਜਿਹੜੀ ਉਹ ਪੈਦਾ ਨਾ ਹੋਵੇ ਤੇ ਸਿੱਖਾਂ ਦਾ ਵਿਸ਼ਵਾਸ ਜਿਹੜਾ ਉਹ ਨਿਆਂਪਾਲਿਕਾ ਤੇ ਬਹਾਲ ਹੋ ਸਕੇ।
ਜੀ ਜੀ। ਪਰ ਅਗਰ ਗੱਲ ਕੀਤੀ ਜਾਏ ਵਧੀਕ ਸੈਸ਼ਨ ਜੱਜ ਰਣਧੀਰ ਵਰਮਾ ਦੀ, ਜਿਨ੍ਹਾਂ ਨੇ ਇਹ ਸਜ਼ਾ ਸੁਣਾਈ ਹੈ। ਇਹਨਾਂ ਨੇ ਪੰਜ ਫਰਵਰੀ ਨੂੰ ਇਹ ਸਜ਼ਾ ਦਾ ਐਲਾਨ ਕੀਤਾ ਸੀ। ਧਾਰਾ ਇੱਕ ਸੌ ਇੱਕੀ ਦੇ ਤਹਿਤ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਇੱਕ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਸੀ ਇਹਨਾਂ ਦੋਸ਼ੀਆਂ ਦੇ ਉੱਤੇ। ਤੇ ਇਹ ਸਜ਼ਾ ਸੁਣਾਉਣ ਤੋਂ ਬਾਅਦ ਕੋਈ ਵੀ ਸਾਡੀਆਂ ਸਰਮੌਰ ਜਥੇਬੰਦੀਆਂ ਸਾਹਮਣੇ ਨਹੀਂ ਆਈਆਂ, ਕੋਈ ਖੁੱਲ੍ਹ ਕੇ ਸਾਹਮਣੇ ਆ ਕੇ ਗੱਲ ਕਰਨ ਦੇ ਵਾਸਤੇ ਰਾਜ਼ੀ ਨਹੀਂ ਹੈ। ਕਿਉਂ? ਕਿਉਂਕਿ ਅਗਰ ਗਲਤ ਹੋ ਰਿਹਾ ਹੈ ਤਾਂ ਕੌਮ ਦਾ ਫਰਜ਼ ਬਣਦਾ, ਸਾਡੇ ਆਗੂਆਂ ਦਾ ਫਰਜ਼ ਬਣਦਾ ਹੈ ਸਾਹਮਣੇ ਆਉਣ, ਐਸ ਜੀ ਪੀ ਸੀ ਦਾ ਫਰਜ਼ ਬਣਦਾ ਸਾਹਮਣੇ ਆਉਣ।
ਦੇਖੋ, ਇਹ ਗੱਲ ਬਿਲਕੁਲ ਤੁਹਾਡੀ ਠੀਕ ਆ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਆਉਣਾ ਚਾਹੀਦਾ। ਪਰ ਮੈਂ ਕਿਸੇ ਬਾਰੇ ਕਹਿਣ ਤੋਂ ਪਹਿਲਾਂ ਮੈਂ ਆਪਣੀ ਗੱਲ ਦੇਖੋ, ਮੈਂ ਸ਼ਰੇਆਮ ਇਹਦੀ ਸਖਤ ਸ਼ਬਦਾਂ 'ਚ ਪਹਿਲਾਂ ਵੀ ਨਿੰਦਾ ਕੀਤੀ, ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਵੀ, ਹੁਣ ਵੀ ਇਸ ਚੀਜ਼ ਦੇ ਖਿਲਾਫ ਜਿਹੜਾ ਹੈਗਾ ਉਹ ਅਸੀਂ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ ਤੇ ਉਹਨਾਂ ਨੌਜਵਾਨਾਂ ਦੀ ਸਜ਼ਾ ਰੱਦ ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਜਿਹੜੀਆਂ ਵੱਡੀਆਂ ਜਥੇਬੰਦੀਆਂ ਸਾਡੀਆਂ ਸਰਮੌਰ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਦਾ ਵੀ ਮੈਂ ਇਹਨਾਂ ਵੀ ਫਰਜ਼ ਬਣਦਾ ਕਿ ਉਹ ਸਾਰੇ ਹੀ ਇੱਕ ਮੁੱਠ ਏਕਤਾ ਦੇ ਨਾਲ ਸਾਰੇ ਜਿਹੜੇ ਹੈਗੇ ਇਸ ਦੇ ਖਿਲਾਫ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ। ਤੇ ਇਹ ਬਹੁਤ ਜ਼ਰੂਰੀ ਆ ਕਿ ਬੇਕਸੂਰ ਸਿੱਖਾਂ ਦੇ ਨਾਲ, ਸਿੱਖ ਨੌਜਵਾਨਾਂ ਦੇ ਨਾਲ ਏਡੀ ਵੱਡੀ ਬੇਇਨਸਾਫੀ ਆ, ਇੱਕ ਸੌ ਇੱਕੀ ਦੀ ਧਾਰਾ ਜਿਹੜੀ ਹੈ ਇਹ ਲਾ ਕੇ ਕੁਝ ਲਿਟਰੇਚਰ ਤੇ ਕੁਝ ਫੋਟੋਆਂ ਮਿਲਣ ਦੇ ਕਾਰਨ ਉਹਨਾਂ ਕੋਲੋਂ ਕੋਈ ਹਥਿਆਰ ਨਹੀਂ ਬਰਾਮਦ, ਕੋਈ ਉਹਨਾਂ ਕੋਲੋਂ ਆਰ ਡੀ ਐਕਸ ਨਹੀਂ ਬਰਾਮਦ, ਉਹਨਾਂ ਕੋਲੋਂ ਕੋਈ ਔਰ ਨਾ ਹੀ ਕੋਈ ਏਡਾ ਉਹਨਾਂ ਦਾ ਜਿਹੜਾ ਹੈਗਾ ਦੇਸ਼ ਧਰੋਹੀ ਦਾ ਕੋਈ ਉਹਨਾਂ ਦਾ ਟੀਚਾ ਸੀਗਾ।
ਜੀ,
ਕੁਝ ਲਿਟਰੇਚਰ, ਇਹ ਲਿਟਰੇਚਰ ਤਾਂ ਆਮ ਸਾਡੇ ਘਰਾਂ ਦੇ ਵਿੱਚ ਮਿਲ ਜਾਂਦਾ, ਆਮ ਸਟਾਲਾਂ ਤੇ ਮਿਲ ਜਾਂਦਾ, ਇਹ ਫੋਟੋਆਂ ਆਮ ਮਿਲ ਜਾਂਦੀਆਂ ਨੇ। ਇਹ ਬਹੁਤ ਵੱਡੀ ਮੈਂ ਸਮਝਦਾ ਬੇਇਨਸਾਫੀ ਆ ਤੇ ਸਾਡੀਆਂ ਜਥੇਬੰਦੀਆਂ ਨੂੰ ਚਾਹੀਦਾ ਕਿ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਜੋ ਲਿਟਰੇਚਰ ਉਹਨਾਂ ਦੇ ਕੋਲੋਂ ਮਿਲਿਆ ਉੱਤੇ ਜੋ ਤਸਵੀਰਾਂ ਜੋ ਤਸਵੀਰਾਂ ਤੇ ਜੋ ਲਿਟਰੇਚਰ ਉਹਨਾਂ ਕੋਲ ਮਿਲਿਆ, ਉਹਨਾਂ ਦੇ ਵਿੱਚ ਇੱਕ ਤਸਵੀਰ ਭਾਈ ਰਣਧੀਰ ਸਿੰਘ ਜੀ ਦੀ ਵੀ ਹੈ, ਜਿਨ੍ਹਾਂ ਨੇ ਪੰਦਰਾਂ ਸਾਲ ਦੇਸ਼ ਦੀ ਆਜ਼ਾਦੀ ਵਾਸਤੇ ਕੈਦ ਕੱਟੀ ਸੀ। ਤਾਂ ਹੁਣ ਅਗਰ ਅਸੀਂ ਉਹਨਾਂ ਸਿੰਘਾਂ ਦੀਆਂ ਵੀ ਤਸਵੀਰਾਂ ਆਪਣੇ ਕੋਲ ਰੱਖਦੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਲੜਾਈਆਂ ਲੜੀਆਂ, ਤੇ ਤਾਂ ਵੀ ਅਗਰ ਸਜ਼ਾਵਾਂ ਹੁੰਦੀਆਂ ਨੇ, ਤਾਂ ਤੁਹਾਨੂੰ ਕੀ ਲੱਗਦਾ ਕਿ ਇਸ ਦਾ ਕੀ ਅਸਰ ਪਵੇਗਾ ਸਾਡੀ ਜਵਾਨ ਪੀੜ੍ਹੀ ਦੇ ਉੱਤੇ?
ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਦੇਖੋ, ਇਹਦੇ ਨਾਲ ਬੇਗਾਨਗੀ ਦਾ ਅਹਿਸਾਸ ਹੁੰਦਾ ਭਾਰਤ ਦੇ ਵਿੱਚ, ਜਿਸ ਭਾਰਤ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਨੇ, ਸਭ ਤੋਂ ਵੱਧ ਫਾਂਸੀਆਂ ਦੇ ਰੱਸੇ ਚੁੰਮੇ ਆ। ਜੇਕਰ ਇੱਕ ਸੌ ਇੱਕੀ ਭਾਰਤੀ ਫਾਂਸੀ ਤੇ ਚੜ੍ਹੇ ਤਾਂ ਉਹਨਾਂ 'ਚ ਤਰਾਨਵੇਂ ਸਿੱਖ ਸੀਗੇ। ਜੇ ਛੱਬੀ ਸੌ ਛਿਆਲੀ ਭਾਰਤੀ ਕਾਲੇ ਪਾਣੀ ਗਏ ਤੇ ਉਹਨਾਂ 'ਚ ਇੱਕੀ ਸੌ ਸੰਤਾਲੀ ਸਿੱਖ ਸੀਗੇ। ਜੇ ਪੰਜ ਸੌ ਬੱਬਰ ਅਕਾਲੀ ਸ਼ਹੀਦ ਹੋਇਆ ਤੇ ਪੰਜ ਸੌ ਦੇ ਪੰਜ ਸੌ ਸਿੱਖ ਸੀ ਭਾਰਤ ਦੀ ਆਜ਼ਾਦੀ ਵਾਸਤੇ ਫਾਂਸੀਆਂ ਦੇ ਰੱਸੇ ਚੁੰਮਣ ਵਾਲੇ, ਸਰਦਾਰ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗੇ, ਸਰਦਾਰ ਊਧਮ ਸਿੰਘ ਸੁਨਾਮ, ਜਿਨ੍ਹਾਂ ਜਨਰਲ ਅਡਵਾਇਰ ਨੂੰ ਮਾਰ ਕੇ ਤੇ ਜਲਿਆਂਵਾਲੇ ਬਾਗ ਦਾ ਜਿਹੜਾ ਸੀਗਾ ਉਹ ਬਦਲਾ ਲਿਆ ਸੀਗਾ। ਜੇ ਸਾਡੇ ਇੱਕ ਸੌ ਤੇਰਾਂ ਭਾਰਤੀ ਬਜਬਜ ਘਾਟ ਕਾਮਾਗਾਟਾ ਮਾਰੂ ਜਿਹੜੇ ਸ਼ਹੀਦ ਹੋਏ ਤਾਂ ਸਤਾਹਠ ਸਿੱਖ ਸੀ। ਏਡੀਆਂ ਵੱਡੀਆਂ ਕੁਰਬਾਨੀਆਂ ਗਿਣਤੀ ਕਰੀਏ ਤਾਂ ਲਿਸਟ ਬੜੀ ਲੰਬੀ ਆ।
ਜੀ।
ਉਸ ਭਾਰਤ ਦੇ ਵਿੱਚ ਹੀ ਸਿੱਖਾਂ ਨਾਲ ਇਸ ਤਰ੍ਹਾਂ ਦੋਹਰਾ ਕਾਨੂੰਨ ਜਿਹੜਾ ਅਪਣਾਇਆ ਜਾਵੇ ਤਾਂ ਮੈਂ ਸਮਝਦਾ ਇਹਦੋਂ ਸ਼ਰਮ ਵਾਲੀ ਵੱਡੀ ਕੋਈ ਹੋਰ ਗੱਲ ਨਹੀਂ ਹੋਣੀ ਚਾਹੀ ਹੋ ਸਕਦੀ। ਤੇ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ, ਧਾਰਮਿਕ ਪਾਰਟੀਆਂ ਨੂੰ ਔਰ ਮੈਂ ਇੱਥੋਂ ਤੱਕ ਵੀ ਕਹੂੰ ਨਿਆਂਪਾਲਕਾਂ ਨੂੰ ਵੀ ਇਸ ਤੇ ਖਿਆਲ ਕਰਨਾ ਚਾਹੀਦਾ ਕਿ ਇਹ ਜਿਹੜੀਆਂ ਇੱਦਾਂ ਦੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਸਿੱਖ ਨੌਜਵਾਨਾਂ 'ਚ, ਸਿੱਖਾਂ 'ਚ ਬੇਗਾਨਗੀ ਦਾ ਅਹਿਸਾਸ ਕਰਾਉਂਦੀਆਂ ਨੇ। ਇਹਨਾਂ ਤੇ ਤੁਰੰਤ ਐਕਸ਼ਨ ਲੈ ਕੇ ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ ਇਹ ਸਜ਼ਾ ਰੱਦ ਕਰਕੇ ਉਹਨਾਂ ਸਿੱਖ ਨੌਜਵਾਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਕੋਈ ਦੋਸ਼ ਨਹੀਂ ਕੀਤਾ ਉਹਨਾਂ ਨੇ।
ਇਹਨਾਂ ਨੌਜਵਾਨਾਂ ਦੇ ਕੋਲੋਂ ਜਿਹੜੇ ਡਾਕੂਮੈਂਟਸ ਮਿਲੇ ਨੇ, ਜੋ ਇਹਨਾਂ ਦੀਆਂ ਗੱਲਾਂ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਨੇ, ਤਾਂ ਇਹਨਾਂ ਨੇ ਆਪਣੇ ਵੱਲੋਂ ਇਹ ਤੈਅ ਕੀਤਾ ਸੀ ਕਿ ਵਿਸਾਖੀ ਵਾਲੇ ਦਿਨ ਖਾਲਿਸਤਾਨ ਦੀ ਇਹ ਮੰਗ ਕਰਨਗੇ, ਖਾਲਿਸਤਾਨ ਦੀ ਇਹ ਨੀਂਹ ਰੱਖਣਗੇ ਆਉਣ ਵਾਲੀ ਵਿਸਾਖੀ ਨੂੰ। ਤੇ ਨਾਲ ਹੀ ਇਹਨਾਂ ਨੇ ਇਹ ਗੱਲ ਵੀ ਕਹੀ ਸੀ ਕਿ ਧਾਰਾ ਪੱਚੀ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ।
ਦੇਖੋ
ਕੀ ਕਹੋਗੇ?
ਦੇਖੋ ਜੱਜ ਸਾਹਿਬ ਨੂੰ ਚਾਹੀਦਾ ਕਿ ਇਹ ਬੜੀ ਹਾਸੋਹੀਣੀ ਗੱਲ ਹੈ ਜੇ ਇਸ ਗੱਲ ਤੇ ਉਹਨਾਂ ਨੇ ਸਜ਼ਾ ਦਿੱਤੀ ਹੈ ਤਾਂ। ਜਿਹੜੀ ਖਾਲਿਸਤਾਨ ਦੀ ਗੱਲ ਹੈ, ਇਹ ਤਾਂ ਪਹਿਲਾਂ ਦਾ ਮਤਾ ਪਾਸ ਜਿਹੜਾ ਪੰਥਕ ਕਮੇਟੀ ਨੇ ਕੀਤਾ ਹੋਇਆ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸਾ ਤੋਂ ਬਾਅਦ, ਉਹਦੇ ਤੇ ਕਿੰਨੀਆਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਰਾਜਨੀਤਿਕ ਤੌਰ ਤੇ ਵੀ ਵਿਚਰਦੀਆਂ ਪੰਜਾਬ ਵਿੱਚ, ਤੇ ਉਹ ਖਾਲਿਸਤਾਨ ਦੀ ਗੱਲ ਵੀ ਕਰਦੀਆਂ ਨੇ। ਸੁਪਰੀਮ ਕੋਰਟ ਨੇ ਅਧਿਕਾਰ ਵੀ ਦਿੱਤਾ ਹੋਇਆ ਕਿ ਅਮਨ ਸ਼ਾਂਤੀ ਦੇ ਨਾਲ ਖਾਲਿਸਤਾਨ ਦੀ ਗੱਲ ਕਰਨੀ, ਖਾਲਿਸਤਾਨ ਦੇ ਨਾਂ ਤੇ ਇਕੱਠ ਕਰਨਾ, ਉਹਦਾ ਝੰਡਾ ਲਹਿਰਾਉਣਾ, ਖਾਲਿਸਤਾਨ ਦਾ ਨਾਅਰਾ ਲਾਉਣਾ, ਇਹ ਗੈਰ ਕਾਨੂੰਨੀ ਨਹੀਂ ਆ। ਜਿੱਥੋਂ ਤੱਕ ਧਾਰ ਧਾਰਾ ਪੱਚੀ ਦੀ ਗੱਲ ਆ, ਉਹ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਉਹਦੇ ਵਾਸਤੇ ਤਾਂ ਦੇਖੋ ਪੰਜ ਵਾਰ ਚੀਫ ਮਿਨਿਸਟਰ ਬਣਿਆ ਪ੍ਰਕਾਸ਼ ਸਿੰਘ ਬਾਦਲ, ਉਹਨੇ ਧਾਰਾ ਪੱਚੀ ਬੀ ਇਹਨੂੰ ਪੱਚੀ ਇਹਨੂੰ ਜਾ ਕੇ ਪਾੜਿਆ ਸੀਗਾ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਬਾਹਰ ਦਿੱਲੀ ਪਾਰਲੀਮੈਂਟ ਦੇ ਸਾਹਮਣੇ।
ਜੀ।
ਉਹ ਤਾਂ ਚੀਫ ਮਿਨਿਸਟਰ ਬਣ ਰਹੇ ਆ, ਤੇ ਜੇ ਕਿਸੇ ਆਮ ਸਿੱਖ ਨੇ ਕਹਿ ਤਾ ਉਹਨਾਂ ਨੂੰ ਉਮਰ ਕੈਦ ਹੋ ਰਹੀ ਆ। ਮੈਂ ਸਮਝਦਾ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਕਾਨੂੰਨ ਦੇ ਦਾਇਰੇ 'ਚ ਆਉਂਦੀਆਂ, ਕਾਨੂੰਨ ਤੋਂ ਬਾਹਰ ਕੁਛ ਵੀ ਨਹੀਂ, ਗੈਰ ਕਾਨੂੰਨੀ ਦੇਸ਼ ਧਰੋਹੀ ਵਰਗਾ ਇਹਦੇ 'ਚ ਕੁਛ ਨਹੀਂ ਆ। ਇਹ ਜਾਣ ਬੁੱਝ ਕੇ ਜਾਂ ਤਾਂ ਬੜੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ, ਤੇ ਜਾਂ ਮੈਂ ਸਮਝਦਾ ਵੀ ਬਹੁਤ ਵੱਡੀ ਲਾਪਰਵਾਹੀ, ਅਣਗਹਿਲੀ ਦੇ ਨਾਲ ਇਹ ਜਿਹੜਾ ਵਾ ਇਹ ਕੀਤਾ ਗਿਆ। ਇਹਦੇ ਤੇ ਜ਼ਰੂਰ ਜਿਹੜਾ ਹੈਗਾ ਇਹ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਗੌਰ ਕਰਕੇ ਇਹਨੂੰ ਸਜ਼ਾ ਨੂੰ ਰੱਦ ਕਰਨਾ ਚਾਹੀਦਾ।
ਤੁਸੀਂ ਪੂਰੇ ਪੰਥ ਵਾਸਤੇ ਇੱਕ ਧਾਰਮਿਕ ਆਗੂ ਵਜੋਂ ਵਿੱਚ ਵਿਚਰਦੇ ਹੋ, ਪਰ ਹੁਣ ਧਰਮ ਤੋਂ ਸਿਆਸਤ ਵੱਲ ਰੁਖ ਕਰਨਾ ਸ਼ੁਰੂ ਕੀਤਾ ਹੈ ਤੁਸੀਂ। ਬੇਸ਼ੱਕ ਤੁਸੀਂ ਆਪ ਚੋਣਾਂ ਦੇ ਵਿੱਚ ਨਹੀਂ ਉਤਰ ਰਹੇ, ਪਰ ਤੁਹਾਡੇ ਵੱਲੋਂ ਨੁਮਾਇੰਦੇ ਉਤਾਰੇ ਜਾਣਗੇ, ਤੇ ਤੁਹਾਨੂੰ ਕੀ ਲੱਗਦਾ ਕਿ ਨੁਮਾਇੰਦੇ ਜਦੋਂ ਤੁਸੀਂ ਚੋਣਾਂ ਦੇ ਵਿੱਚ ਉਤਾਰੋਗੇ ਤਾਂ ਸਿਆਸਤ ਦੇ ਵਿੱਚ ਕੀ ਫਰਕ ਪਵੇਗਾ?
ਦੇਖੋ ਪ੍ਰੀਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖ ਧਰਮ ਵਿੱਚ ਧਰਮ ਤੇ ਰਾਜਨੀਤੀ ਇਕੱਠੇ ਆ, ਮੀਰੀ ਪੀਰੀ ਦਾ ਸਿਧਾਂਤ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ। ਗੁਰੂ ਸਾਹਿਬ ਨੇ ਸਾਨੂੰ ਧਰਮ ਤੇ ਰਾਜਨੀਤੀ ਇਕੱਠੇ ਦਿੱਤੇ, ਸੰਤ ਤੇ ਸਿਪਾਹੀ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਸਿਧਾਂਤ ਦਿੱਤਾ ਮੀਰੀ ਪੀਰੀ ਦਾ। ਬਾਕੀ ਰਹੀ ਗੱਲ ਨੁਮਾਇੰਦੇ ਉਤਾਰਨ ਦੀ, ਇਹ ਸ਼ਾਇਦ ਤੁਹਾਨੂੰ ਭੁਲੇਖਾ ਹੋਇਆ, ਇਹ bhai dhian singh mand ਨੇ ਨੁਮਾਇੰਦੇ ਜਿਹੜੇ ਉਤਾਰੇ ਆ, ਮੇਰੇ ਨਾਲ ਕੋਈ ਕਿਸੇ ਤਰ੍ਹਾਂ ਦੀ ਸਲਾਹ ਨਹੀਂ ਆ, ਨਾ ਮੈਂ ਕੋਈ ਨੁਮਾਇੰਦੇ ਉਤਾਰੇ ਆ।
ਜੀ।
ਬਾਕੀ ਜਿੱਥੋਂ ਤੱਕ ਹੈਗਾ ਵਾ ਚੰਗੇ ਬੰਦੇ ਜੇ ਰਾਜਨੀਤੀ 'ਚ ਆਉਣਗੇ ਜਾਂ ਕੋਈ ਇਸ ਤਰ੍ਹਾਂ ਦਾ ਅਸੀਂ ਉਪਰਾਲਾ ਕਰੀਏ, ਤਾਂ ਮੈਂ ਸਮਝਦਾ ਕਿ ਉਹਦੇ ਨਾਲ ਜਿਹੜਾ ਹੈਗਾ ਗੰਧਲੀ ਹੋਈ ਰਾਜਨੀਤੀ ਆ ਉਹਨੂੰ ਸਾਫ਼ ਸੁਥਰਾ ਕਰਨ ਵਾਸਤੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਪਰ ਮੇਰੇ ਵੱਲੋਂ ਕੋਈ ਵੀ ਨੁਮਾਇੰਦਾ ਜਿਹੜਾ ਹੈਗਾ ਉਹ ਰਾਜ ਇਲੈਕਸ਼ਨ ਦੇ ਵਿੱਚ ਨਹੀਂ ਉਤਾਰਿਆ ਗਿਆ। ਇਹ ਤੁਹਾਡੀ ਜਾਣਕਾਰੀ ਦੇ ਵਿੱਚ ਮੈਂ ਵਾਧਾ ਕਰਦਾ।
ਜੀ, ਤੇ ਵਿਦੇਸ਼ਾਂ ਵਿੱਚ ਵਸਦੇ ਹੋਏ ਜਿਹੜੇ ਸਿੰਘ ਨੇ ਜਾਂ ਸਿੱਖ ਨੇ, ਉਹਨਾਂ ਨੂੰ ਵੀ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਿੰਨ ਸਿੱਖ ਨੌਜਵਾਨਾਂ ਬਾਰੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਹੁਤ ਧੱਕਾ ਲੱਗਿਆ ਤੇ ਉਹਨਾਂ ਨੂੰ ਚੁਰਾਸੀ ਤੋਂ ਲੈ ਕੇ ਉਸ ਤੋਂ ਬਾਅਦ ਅੱਤਵਾਦ ਦਾ ਜਿਹੜਾ ਦੌਰ ਸੀ ਦੁਬਾਰਾ ਤੋਂ ਯਾਦ ਆਇਆ, ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਹੁਣ ਇਲੈਕਸ਼ਨਾਂ ਦੇ ਚੱਲਦੇ ਫਿਰ ਤੋਂ ਇੱਕ ਵਾਰ ਉਹੀ ਦੌਰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਪੰਜਾਬ ਵਿੱਚ ਬੜੀ ਅਮਨ ਸ਼ਾਂਤੀ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ। ਇਹੋ ਜਿਹੀਆਂ ਗੱਲਾਂ ਜਦੋਂ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਤੇ ਉਦੋਂ ਜ਼ਰੂਰ ਬੇਗਾਨਗੀ ਦਾ ਅਹਿਸਾਸ ਹੁੰਦਾ। ਬਹੁਤ ਵੱਡਾ ਸਾਡਾ ਨੁਕਸਾਨ ਹੋਇਆ ਪਹਿਲਾਂ, ਤੇ ਅਸੀਂ ਉਹੀ ਨੁਕਸਾਨ ਜਿਹੜਾ ਹੈਗਾ ਉੱਨੀ ਸੌ ਸੰਤਾਲੀ, ਉੱਨੀ ਸੌ ਅਠੱਤਰ, ਉੱਨੀ ਸੌ ਚੁਰਾਸੀ, ਜੂਨ ਚੁਰਾਸੀ, ਨਵੰਬਰ ਚੁਰਾਸੀ ਦਾ ਕਤਲੇਆਮ, ਉਸ ਤੋਂ ਬਾਅਦ ਜਿਹੜਾ ਸਾਡਾ ਜਿਹੜਾ ਸਿੰਘ ਸਿੰਘਾਂ ਦਾ ਝੂਠੇ ਮੁਕਾਬਲਿਆਂ ਦੇ ਵਿੱਚ ਕਤਲੇਆਮ ਕੀਤਾ, ਬਜ਼ੁਰਗਾਂ ਦੀਆਂ ਦਾੜ੍ਹੀਆਂ ਰੋੜੀਆਂ, ਬੀਬੀਆਂ ਦੀ ਬੇਪੱਤੀ ਕੀਤੀ, ਨੌਜਵਾਨਾਂ ਨੂੰ ਨਹਿਰਾਂ ਪੁਲਾਂ, ਚੌਂਕ ਚੌਰਾਹਿਆਂ ਦੇ ਪੁਲਾਂ ਤੇ ਬੇਦੋਸ਼ੀਆਂ ਨੂੰ ਸ਼ਹੀਦ ਕੀਤਾ, ਉਹੀ ਬਹੁਤ ਵੱਡਾ ਨੁਕਸਾਨ ਹੋਇਆ, ਸਾਨੂੰ ਉਹੀ ਨਹੀਂ ਭੁੱਲਿਆ। ਤੇ ਇਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਕੋਈ ਨਹੀਂ ਪੰਜਾਬ ਦੇ ਵਿੱਚ। ਜਾਣ ਬੁੱਝ ਕੇ ਕਈ ਵਾਰ ਸਿਆਸੀ ਪਾਰਟੀਆਂ ਵੱਲੋਂ ਜਾਂ ਸਿੱਖ ਵਿਰੋਧੀ ਏਜੰਸੀਆਂ ਵੱਲੋਂ ਇੱਦਾਂ ਦੇ ਹਾਲਾਤ ਪੈਦਾ ਕੀਤੇ ਜਾਂਦੇ ਆ। ਪਰ ਮੈਂ ਬੇਨਤੀ ਕਰੂੰਗਾ ਸਿੱਖ ਨੌਜਵਾਨਾਂ ਨੂੰ, ਔਰ ਅਸੀਂ ਪੂਰੇ ਜਾਬਤੇ ਵਿੱਚ ਰਹਿਣਾ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਪੂਰੇ ਜਾਬਤੇ 'ਚ ਰਹਿ ਕੇ ਆਪਾਂ ਇਸ ਧੱਕੇਸ਼ਾਹੀ ਦਾ ਕਾਨੂੰਨੀ ਤਰੀਕੇ ਦੇ ਨਾਲ ਆਪਾਂ ਇਹਦਾ ਵਿਰੋਧ ਜਿਹੜਾ ਹੈਗਾ ਉਹ ਜਾਬਤੇ 'ਚ ਰਹਿ ਕੇ ਕਰਨਾ, ਤਾਂ ਕਿ ਜਿਹੜੀ ਸਿੱਖ ਨੌਜਵਾਨਾਂ ਨੂੰ ਇਹ ਸਜ਼ਾ ਹੋਈ ਹੈ ਇਸ ਅਦਾਲਤ ਵੱਲੋਂ ਰੱਦ ਹੋਵੇ।
ਬਹੁਤ ਬਹੁਤ ਧੰਨਵਾਦ ਜੀ Gurbani Akhand Bani ਨਾਲ ਗੱਲਬਾਤ ਕਰਨ ਵਾਸਤੇ।
ਧੰਨਵਾਦ ਜੀ ਤੁਹਾਡਾ ਵੀ ਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।